ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਡੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ, ਸਮਾਲਸਰ ਦੇ ਨੇੜੇ ਆ ਦੋਸਤੋ ਇਹ ਪਿੰਡ। ਰੋਡੇ ਪਿੰਡ ਵੀ ਨੇੜੇ ਹੈ, ਇਹ ਤੋਂ ਇਲਾਵਾ ਇਹਦੇ ਨੇੜੇ ਜਿਉਣ ਵਾਲਾ, ਭਲੂਰ, ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ, ਨਾਲ ਪੱਕੇ ਪਸ਼ੂ ਦੁੱਧ ਤੇ ਵੀ ਲਾ ਕੇ ਰੱਖੇ ਹੋਏ ਆ। ਅੰਦਰ ਜਿਹੜਾ ਫਾਰਮ ਹੈ ਹੁਣ ਉਹਦੇ 'ਚ ਪੱਕੀਆਂ ਮੱਝਾਂ ਦੁੱਧ ਤੇ ਲਾਈਆਂ ਹੋਈਆਂ, ਤੇ ਇੱਥੇ ਇਸ ਬਰਾਂਡੇ ਦੇ ਵਿੱਚ ਅੱਜ ਤੁਹਾਨੂੰ ਮੈਂ ਚਾਰ ਮੱਝਾਂ ਜਿਹੜੀਆਂ ਵਿਕਰੀ ਵਾਸਤੇ ਬਾਈ ਕੋਲ ਉਹ ਦਿਖਾ ਦੇਣੀਆਂ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਤੁਹਾਨੂੰ ਜੱਚਦਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਕਾਲ ਇਸ ਨੰਬਰ ਤੇ ਕਰਨੀ ਹੈ। ਫਿਰ ਬੇਨਤੀ ਵੀ ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਖਰੀਦਣਾ ਹੋਊਗਾ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਇਹਨਾਂ ਮੱਝਾਂ ਬਾਰੇ। ਸ਼ੁਰੂਆਤ ਪਰਲੇ ਪਾਸੇ ਤੋਂ ਸੂਈ ਸਵਾਈ ਮੱਝ ਤੋਂ ਕਰਦੇ ਹਾਂ, ਗੱਭਣਾ ਤੁਹਾਨੂੰ ਲਾਸਟ 'ਚ ਦਿਖਾਊਂਗਾ। ਗੁਰਪਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਆਪਣੇ ਕੋਲ ਚਾਰ ਮੱਝਾਂ ਹੈ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਤੇ ਜਿਹੜੀ ਮੱਝ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਦਸ ਕੁ ਦਿਨ ਹੋ ਗਏ ਸੂਈ ਨੂੰ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਕੱਟੀ ਅਰਜਨ ਕੁੰਗਰ ਦੀ।
ਠੀਕ ਹੈ, ਕਿੰਨਾ ਦੁੱਧ ਇਸ ਟਾਈਮ ਹੋਊ?
ਦੁੱਧ ਸਤਾਰਾਂ ਕਿਲੋ ਹੈ ਜੀ।
ਸਤਾਰਾਂ ਕਿਲੋ ਦੋਨਾਂ ਟਾਈਮਾਂ ਦਾ ਇਸ ਟਾਈਮ ਦੇ ਰਹੀ ਹੈ।
ਹੁਣ ਹਾਂਜੀ ਹਾਂਜੀ, ਦੁੱਧ ਵੀਹ ਤੋਂ ਬਾਹਰ ਦੇਊਗੀ ਜੀ।
ਕੀ ਰੇਟ ਰੱਖਦੇ ਹੋ? ਠੀਕ ਹੈ, ਕੀ ਰੇਟ ਰੱਖਦੇ ਹੋ ਉਹਦਾ?
ਰੇਟ ਫੋਨ ਤੇ ਕਰ ਲਾਂਗੇ।
ਤੋਰ ਦਈਏ ਇਹਨੂੰ।
ਹਾਂਜੀ।
ਦੋਸਤੋ ਸਤਾਰਾਂ ਕਿਲੋ ਦੁੱਧ ਇਸ ਟਾਈਮ ਬਾਈ ਕਹਿੰਦਾ ਵੀ ਚੋ ਕੇ ਲੈ ਜਾਓ ਕੋਈ ਵੀ ਭਰਾ, ਦੋ ਟਾਈਮ ਤਿੰਨ ਟਾਈਮ ਚੰਗਾ ਦੁੱਧ ਦੇਊਗੀ। ਖੈਰ ਉਹ ਤੁਹਾਡੀ ਸੇਵਾ ਤੇ ਤੁਹਾਡੀ ਸਮਝ ਹੈ, ਇਹ ਦੁੱਧ ਤੇ ਤੁਸੀਂ ਕਿੰਨਾ ਚੋ ਲਓਗੇ, ਪਰ ਜਿੰਨਾ ਇੱਥੇ ਹਾਜ਼ਰ ਆ ਉਹ ਤੁਹਾਡਾ ਹੱਕ ਬਣਦਾ ਵੀ ਤੁਸੀਂ ਚੋ ਕੇ ਲਓ। ਕੱਟੀ ਨੂੰ ਇਹਨੇ ਜਨਮ ਦਿੱਤਾ, ਰੇਟ ਇਹਦਾ ਫੋਨ ਤੇ ਰਹਿਣਾ। ਮੱਝ ਵੱਡੀ ਹੈ, ਢਾਂਚੇ ਦੀ ਵੱਡੀ ਹੈ, ਹਵਾਨਾ ਜਿਹੜਾ ਉਹ ਬਾਰਾਂ ਕੁ ਵਜੇ ਵੀਡੀਓ ਬਣ ਰਹੀ ਹੈ ਉਹਦੇ ਹਿਸਾਬ ਤੇ ਜੱਜਮੈਂਟ ਕਰ ਲਿਓ, ਬਾਕੀ ਕੋਲੋਂ ਆ ਕੇ ਪਾਸ ਤੁਸੀਂ ਕਰੋਗੇ। ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ ਕੱਟੀ ਦੀ ਖਿੱਚ ਕਰਦੀ ਹੈ ਮੱਝ, ਉਹ ਪਰਾਮ ਪਸ਼ੂ ਮਨਾਉਂਦਾ ਜੋ ਇਕੱਲੇ ਨੂੰ ਤੋਰਦੇ ਆ। ਲੈ ਆਓ ਬਈ ਵਾਪਸ, ਕੋਈ ਗੱਲ ਨਹੀਂ। ਸਿੰਗ ਠੀਕ ਹੈ ਦੋਸਤੋ, ਜੱਚਦੇ ਆ ਇਹਦੇ ਢਾਂਚੇ ਦੇ ਹਿਸਾਬ ਤੇ। ਦੁੱਧ ਸਤਾਰਾਂ ਕਿਲੋ ਹਾਜ਼ਰ ਹੈ। ਸੋ ਇਹ ਮੱਝ ਪਹਿਲੇ ਨੰਬਰ ਤੇ, ਇਹਨੂੰ ਤੁਸੀਂ ਇਸ ਤਰੀਕੇ ਨਾਲ ਇਹਦਾ ਥਣ ਤੇ ਹਵਾਨਾ ਦੇਖ ਸਕਦੇ ਹੋ। ਥੋੜਾ ਜਿਹਾ ਉੱਪਰੇ ਬੰਦੇ ਤੋਂ ਪਸ਼ੂ ਘਬਰਾਉਂਦਾ ਰਹਿੰਦਾ। ਇਹਦੀ ਕੱਟੀ ਜਿਹੜੀ ਆ ਦੱਸੋ ਇਹ ਆ। ਸੋ ਹਾਜ਼ਰ ਦੁੱਧ ਸਤਾਰਾਂ ਕਿਲੋ ਇਸ ਟਾਈਮ ਤਿਆਰ ਜਿਹੜਾ ਤੁਹਾਨੂੰ ਮਿਲਣਾ। ਇਹ ਤੋਂ ਇਲਾਵਾ ਦੱਸੋ ਇੱਕ ਮੱਝ ਤਾਂ ਹਜੇ ਬਿਲਕੁਲ ਤਾਜ਼ੀ ਸੂਈ ਵੀ। ਕਿੰਨਵਾਂ ਸੂਆ ਝੋਟੀ ਬਈ?
ਇਹ ਤੀਜਾ ਸੂਆ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਅੱਜ?
ਇਹ ਰਾਤ ਹੀ ਸੂਈ ਹੈ ਜੀ।
ਅੱਛਾ, ਰਾਤ ਹੀ ਸੂਈ ਹੈ।
ਹਾਂਜੀ ਬਾਈ।
ਠੀਕ ਹੈ, ਇਹਦੇ ਨੇ ਬੱਚਾ ਕੀ ਦਿੱਤਾ?
ਬੱਚਾ ਕੱਟੀ ਦਿੱਤੀ ਭੀਮ ਦੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਰੇਟ ਫੋਨ ਤੇ ਕਰ ਲਾਂਗੇ।
ਸੋ ਦੋਸਤੋ ਰੇਟ ਫੋਨ ਤੇ ਹੈ। ਬੱਚਾ ਕੱਟੀ ਭੀਮ ਬੁੱਲ ਦੀ ਹੈ ਬਾਈ ਦੱਸਦਾ, ਰਾਤ ਹੀ ਸੂਈ ਹੈ। ਭਰੇ ਹਵਾਨੇ 'ਚ ਹੀ ਦੇਖ ਲਓ, ਬੱਚਾ ਬਿਲਕੁਲ ਛੋਟਾ, ਚੱਕ ਕੇ ਹੀ ਤੋਰਨਾ ਪੈਣਾ, ਮਤਲਬ ਤੁਰਨਾ ਨਹੀਂਗਾ, ਚੱਕ ਕੇ ਅੱਗੇ ਅੱਗੇ ਲੈ ਜਾਣਾ ਪਊਗਾ। ਸਿੰਗ ਕੁੰਡਾ ਦੋਸਤੋ, ਬਾਕੀ ਸਟਰਕਚਰ ਇਹਦਾ ਤੁਸੀਂ ਇਵੇਂ ਦੇਖ ਸਕਦੇ ਹੋ।
ਅੱਗੇ ਅੱਗੇ ਚੱਲ।
ਤੀਜਾ ਸੂਆ ਇਹ ਮੱਝ ਸੂਈ ਹੈ।
ਦੁੱਧ ਬਾਈ ਜੀ ਉੱਨੀ ਕਿਲੋ ਦਿੱਤਾ ਇਹਨੇ ਪਿਛਲੇ ਸੂਏ।
ਠੀਕ ਹੈ, ਦੁੱਧ ਚੰਗਾ ਬਾਈ ਦੱਸਦਾ, ਖੈਰ ਉਹ ਤੁਸੀਂ ਵੀ ਦੇਖੋਗੇ ਵੀ ਕਿੰਨਾ ਇਹਦਾ ਚੋਲੋਗੇ।
ਹਾਂਜੀ।
ਚੰਗਾ ਢਾਂਚਾ, ਕਾਫੀ ਭਾਰੀ ਮੱਝ ਹੈ, ਵਜਨ ਵਾਲੀ ਹੈ ਮੱਝ, ਲੰਬਾਈ ਚੰਗੀ ਹੈ, ਥਣਾਂ 'ਚ ਬਿੱਥੀ ਸੋਹਣੀ ਹੈ, ਥਣ ਜਿਹੜਾ ਉਹ ਹਵਾਨਾ ਚੰਗਾ ਭਰਿਆ ਹੋਇਆ।
ਨੇੜੇ ਰੱਖ ਬੱਚਾ, ਨੇੜੇ ਰੱਖ।
ਕੱਟੀ ਨੂੰ ਇਹਨੇ ਜਨਮ ਦਿੱਤਾ ਤੇ ਕੱਟੀ ਇਹਦੀ ਛੋਟੀ ਬਿਲਕੁਲ ਦੇਖੋ ਬਾਈ ਨੇ ਚੱਕੀ ਹੋਈ ਹੈ ਨਾਲ, ਰਾਤ ਹੀ ਸੂਈ ਹੈ। ਲੈ ਚਲੋ ਮੂਹਰੇ ਬਾਈ।
ਅੱਗੇ ਚੱਲ, ਬੱਚਾ ਲੈ ਕੇ। ਹੌਲੀ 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 ਹੌਲੀ, ਆਰਾਮ ਨਾਲ।
ਸੋ ਹਵਾਨਾ ਇਹਦਾ ਤੁਸੀਂ ਇਵੇਂ ਵੀ ਦੇਖ ਸਕਦੇ ਹੋ, ਜਾਣ ਦਿਓ। ਸੋ ਦੂਜੇ ਨੰਬਰ ਤੇ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਰੇਟ ਇਹਦਾ ਵੀ ਫੋਨ ਤੇ ਹੀ ਹੈ।
ਚੱਲ ਅੱਗੇ
ਵੱਡੇ ਢਾਂਚੇ ਦੀ ਮੱਝ ਹੈ, ਲੰਬਾਈ ਵੱਲੋਂ ਤੇ ਚੌੜਾਈ ਵੱਲੋਂ। ਅਗਾੜੀ ਅਗੂੜੀ ਦੋਸਤੋ ਬਹੁਤ ਸੋਹਣੀ ਮੱਝ ਦੀ, ਅੱਗੇ ਨੂੰ ਵੀ ਚੰਗਾ ਹਵਾਨਾ ਦਿਸਦਾ, ਜੋਸ਼ ਵਾਲਾ ਹਵਾਨਾ।
ਤੋਰੇ ਬਾਈ ਜੀ ਕਿਰਨ ਬਸ
ਬੰਦ।
ਚਲੋ
ਇਸ ਸਾਈਡ ਤੋਂ ਇਹਦਾ ਹਵਾਨਾ, ਇਹਦੀ ਅਗਾੜੀ ਦੇਖੋ ਤੁਸੀਂ। ਗੁਰਪਿੰਦਰ ਬਾਈ ਪੈਰ ਇਹਦੇ ਮਾੜੇ ਪਿੱਛੋਂ ਪਟਾ ਦੇ।
ਕਰ ਦੇ।
ਸੋ ਹੁਣ ਹਵਾਨਾ ਤੁਸੀਂ ਦੇਖ ਸਕਦੇ ਹੋ, ਇਹ ਰੁੱਖ ਹੈ ਇਹਦੇ ਹਵਾਨੇ ਦਾ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਤਿੰਨ ਨੰਬਰ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੇ ਆ ਤੇ ਚਾਰ ਨੰਬਰ ਤੇ ਵੀ ਗੱਭਣ ਖੜੀ ਹੈ। ਜਿਹੜੀ ਤਿੰਨ ਨੰਬਰ ਤੇ ਹੈ ਬਾਈ, ਕਿੰਨੇ ਕੁ ਦਿਨ ਲਊ ਸੂਣ ਚ?
ਇਹ ਬਸ ਜੀ ਅੱਜ ਕੱਲ੍ਹ ਸੂ ਸਕਦੀ ਹੈ ਜੀ।
ਤਿਆਰੀ 'ਚ ਹੀ ਹੈ।
ਹਾਂਜੀ, ਤਿਆਰੀ 'ਚ।
ਠੀਕ ਹੈ, ਇਹਦਾ ਰੇਟ ਕੀ ਰੱਖਾਂਗੇ ਆਪਾਂ?
ਇਹਦਾ ਰੇਟ ਇੱਕ ਦਸ ਸੀ।
ਇੱਕ ਲੱਖ ਦਸ ਹਜ਼ਾਰ।
ਹਾਂਜੀ, ਦੁੱਧ ਚੌਦਾਂ ਕਿਲੋ ਦੀ ਰਿਪੋਰਟ ਹੈ ਇਹਦੀ।
ਖੋਲੀ ਦੋਸਤੋ, ਦੁੱਧ ਬਾਈ ਕਹਿੰਦਾ ਚੌਦਾਂ ਕਿਲੋ ਦਿੱਤਾ ਹੈ, ਇੱਕ ਲੱਖ ਤੇ ਦਸ ਹਜ਼ਾਰ ਰੇਟ ਹੈ। ਹਵਾਨੇ ਦਾ ਰੁੱਖ ਤੁਸੀਂ ਦੇਖ ਲਓ, ਸੂਣ ਦੇ ਨੇੜੇ ਹੈ, ਥੋੜਾ ਲੱਗਦਾ ਵੀ ਸ਼ਾਇਦ ਇੱਧਰਲਾ ਪਾਸੇ ਦਾ ਥੋੜਾ ਬਹੁਤ ਫਰਕ ਹਵਾਨੇ ਦੀ ਸ਼ੇਪ 'ਚ ਰਵੇ ਇਹਦਾ। ਸੂਣ ਦੀਆਂ ਤਿਆਰੀਆਂ 'ਚ ਹੀ ਹੈ। ਇੱਕ ਲੱਖ ਤੇ ਦਸ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਸਾਰੀਆਂ ਮੱਝਾਂ ਨਾਲ ਇਸੇ ਵੀਰ ਨੇ ਤੁਰਨਾ ਤਾਂ ਤੁਸੀਂ ਹਾਈਟ ਦੀ ਜੱਜਮੈਂਟ ਆਪ ਕਰ ਲਓਗੇ। ਸੋ ਸਟਰਕਚਰ ਤੁਸੀਂ ਇਹਦਾ ਐਵੇਂ ਦੇਖ ਸਕਦੇ ਹੋ। ਇੱਕ ਹੋਰ ਮੱਝ ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ, ਇਹ ਵੀ ਗੱਭਣ ਮੱਝ ਹੈ। ਆ ਚੌਥੇ ਨੰਬਰ ਵਾਲੀ ਗੁਰਪਿੰਦਰ ਮੱਝ ਆ ਬਾਈ ਜਿਹੜੀ, ਕਿੰਨੇ ਕੁ ਦਿਨ ਲੈਂਦੀ ਹੈ ਸੂਣ ਚ?
ਇਹ ਬਸ ਜੀ ਪੰਜ ਚਾਰ ਦਿਨ ਲਊਗੀ।
ਠੀਕ ਹੈ।
ਹਾਂਜੀ।
ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਜੀ ਇੱਕ ਦਸ।
ਇੱਕ ਦਸ ਹੀ ਇਹਦਾ ਰੇਟ।
ਹਾਂਜੀ।
ਠੀਕ ਹੈ, ਖੋਲੀ ਦੋਸਤੋ, ਰੇਟ ਇਹਦਾ ਵੀ ਇੱਕ ਲੱਖ ਤੇ ਦਸ ਹਜ਼ਾਰ ਹੀ ਹੈ। ਦਿਨ ਹਜੇ ਹਫਤੇ ਵਾਂਗੂ ਲੈਂਦੀ ਹੈ ਸੂਣ ਚ। ਇਹਦਾ ਢਾਂਚਾ ਸੋਹਣਾ ਹੈ, ਉਹ ਤੁਸੀਂ ਦੇਖ ਲੈਣਾ। ਬਾਕੀ ਮੱਝ ਜਿਵੇਂ ਇਹਦਾ ਵੀ ਰੇਟ ਬਾਈ ਨੇ ਕੀਤਾ ਤਾਂ ਮਾਨਤਾਨ ਹੋਣਾ ਹੈ ਵਿੱਚੋਂ, ਤੁਸੀਂ ਆ ਕੇ ਗੱਲਬਾਤ ਕਰਿਓ, ਪਸ਼ੂ ਦੇਖੋ ਕੋਲੋਂ, ਫੇਰ ਸੌਦੇ ਹੁੰਦੇ ਹੁੰਦੇ ਆ। ਸੋ ਇਹ ਮੱਝ ਤੁਹਾਨੂੰ ਚੌਥੇ ਨੰਬਰ ਤੇ ਤੋਰ ਕੇ ਦਿਖਾ ਰਹੇ ਆ। ਸੋਹਣਾ ਥਣ, ਨਰੋਆ ਥਣ ਲੱਗਾ ਹੈ ਮੱਝ ਦੇ, ਹਜੇ ਹਫਤੇ ਦੀ ਕੱਚੀ ਹੈ ਮੱਝ, ਢਾਂਚਾ ਬਹੁਤ ਸੋਹਣਾ, ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਸੋ ਇਹਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ, ਦੋਨਾਂ ਦਾ ਰੇਟ ਸੇਮ ਆ ਦੋਸਤੋ, ਜਿਹੜੀ ਇਹ ਤੋਂ ਪਹਿਲਾਂ ਮੱਝ ਤੋਰੀ ਸੀ ਉਹ ਤੇ ਇਹਦਾ। ਸੋ ਦੋ ਮੱਝਾਂ ਜਿਹੜੀਆਂ ਗੱਭਣ ਇਹਨਾਂ ਦੇ ਰੇਟ ਤੁਹਾਨੂੰ ਦੱਸਦੇ ਆ। ਦੋ ਮੱਝਾਂ ਜਿਹੜੀਆਂ ਸੂਈਆਂ ਵੀਆਂ ਉਹਨਾਂ ਦੀ ਕੀਮਤ ਬਾਈ ਨੇ ਫੋਨ ਤੇ ਰੱਖੀ ਹੈ, ਦੋਨੇ ਹੀ ਉਹ ਮੱਝਾਂ ਜ਼ਿਆਦਾ ਦੁੱਧ ਵਾਲੀਆਂ। ਬਾਕੀ ਉਹਨਾਂ ਦੇ ਢਾਂਚੇ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਇੱਕ ਦਾ ਦੁੱਧ ਤਾਂ ਤਿਆਰ ਹੀ ਤੁਹਾਨੂੰ ਦੱਸਿਆ, ਉਹ ਤੁਸੀਂ ਭਾਵੇਂ ਦੋ ਟਾਈਮ ਚੋ ਲਓ, ਤੁਹਾਡਾ ਹੱਕ ਹੈ, ਪੂਰੀ ਤਸੱਲੀ ਕੀਤੀ ਜਾਵੇ। ਥੋੜ੍ਹਾ ਜਿਹਾ ਡਰਦੀ ਹੈ ਉੱਪਰੇ ਬੰਦੇ ਤੋਂ ਪਸ਼ੂ ਡਰਨ ਲੱਗ ਜਾਂਦਾ। ਖੁੱਲ੍ਹੇ ਡੁੱਲੇ ਸਟਰਕਚਰ ਦੀ ਉੱਤੋਂ ਤੁਸੀਂ ਦੇਖੋਗੇ ਇਸ ਮੱਝ ਨੂੰ। ਤੇ ਇਹਦੇ ਨਾਲ ਮੱਝ ਹਜੇ ਇਹ ਤਾਂ ਰਾਤ ਹੀ ਸੂਈ ਹੈ, ਬੌਲੇ ਤੋਂ ਹਜੇ ਇਹਨੂੰ ਖਾਲੀ ਕਰਨ ਵਾਲਾ। ਹਵਾਨੇ ਦੀ ਲੈਂਥ ਲੁੰਥ ਤੁਸੀਂ ਇੱਥੋਂ ਦੇਖ ਸਕਦੇ ਹੋ। ਸੋ ਇਹਦੀ ਸ਼ਾਰਟ ਵੀਡੀਓ ਵੀ ਬਣਾਵਾਂਗੇ।
ਇੱਕ ਬਰੀਡ ਗਾਂ ਵੀ ਹੈ ਜੀ।
ਠੀਕ ਹੈ, ਇੱਕ ਗਾਂ ਦੱਸੋ ਬਾਈ ਕਹਿੰਦਾ ਵੀ ਪੰਜਵੇਂ ਨੰਬਰ ਤੇ ਵੀ ਦਿਖਾ ਦਿੰਦੇ। ਗੁਰਪਿੰਦਰ ਬਾਈ ਗੱਭਣ ਹੈ ਇਹ, ਕਿੰਨਵਾਂ ਸੂਆ ਸੂੰਦੀ ਹੈ, ਕਿੰਨੇ ਕੁ ਦਿਨ ਲਊਗੀ?
ਹਾਂਜੀ ਬਾਈ, ਗੱਭਣ। ਇਹ ਦੂਜਾ ਸੂੰਦੀ ਹੈ ਜੀ। ਦੇਣਾ ਇਹ ਵੀ ਹਫ਼ਤਾ ਕੁ ਲੈ ਜੂਗੀ।
ਠੀਕ ਹੈ, ਕੀ ਭਾਅ ਰੱਖਦੇ ਹੋ ਇਹਦਾ?
ਭਾਅ ਇਹਦਾ ਅੜਤਾਲੀ ਹਜ਼ਾਰ।
ਅੜਤਾਲੀ ਹਜ਼ਾਰ।
ਹਾਂਜੀ।
ਠੀਕ ਹੈ। ਸੋ ਦੋਸਤੋ ਅੜਤਾਲੀ ਹਜ਼ਾਰ ਰੇਟ ਹੈ, ਸਾਹੀਵਾਲ ਨਸਲ ਹੈ, ਦੂਜਾ ਸੂਆ। ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। ਇਹ ਵੀ ਖੜੀ ਤੁਹਾਨੂੰ ਦਿਖਾ ਦਿੰਦੇ, ਹਜੇ ਲੈਂਦੀ ਹੈ ਟਾਈਮ ਦੋਸਤੋ ਸੂਣ ਦੇ ਵਿੱਚ ਇਹ ਹਫਤਾ। ਸੋ ਠੀਕ ਹੈ, ਅੜਤਾਲੀ ਹਜ਼ਾਰ ਭਾਅ 'ਚ ਸਾਹੀਵਾਲ ਜਿਹਨੇ ਦੇਸੀ ਗਾਂ ਦਾ ਦੁੱਧ ਪੀਣਾ ਉਹ ਵੀਰ ਆ ਕੇ ਇਹਨੂੰ ਪਾਸ ਕਰ ਲੇ।
ਦੁੱਧ ਤੇਰਾਂ ਚੌਦਾਂ ਕਿਲੋ ਦੇ ਦੂਗੀ।
ਧੰਨਵਾਦ ਅੱਜ ਦੀ ਇਸ ਵੀਡੀਓ ਦੇਖਣ ਵਾਸਤੇ ਦੋਸਤੋ, ਬਹੁਤ ਮਿਹਰਬਾਨੀ ਤੁਹਾਡੀ।